ਗੱਲਾਂ ਕਰਦੀ।
ਉਹ ਭਾਈ ਉੱਪਰ ਜਾ ਭਾਈ ਉੱਪਰ ਉੱਡ ਲਗਾਈ, ਭਾਈ ਉੱਡ ਲਗਾਈ
ਹੱਦ ਹੋ ਗਈ।
ਭਾਈ ਕਿੱਧਰ ਉੱਡਣ ਲੱਗਾ?
ਉਧਰ ਉੱਡ ਲਗਾਈ ਭਾਈ।
ਹੱਸਦੀ ਕਿ ਨਹੀਂ? ਹੱਸਦੀ ਕਿੰਨਾ ਸੋਹਣਾ
ਅੱਜ ਬੜਾ ਜਾਂਦਾ।
ਵੀਡੀਓ ਬੰਦ ਕਰ ਦੋ।
ਹੈਂ।
ਤੇ ਵੀਡੀਓ ਬੰਦ ਕਰ ਦੇ,
ਅੱਛਾ, ਗੱਲਾਂ ਕਰਨੀਆਂ। ਅੱਛਾ, ਲੈ ਕਰਤੀ ਬੰਦ, ਉਦਾਂ ਫੜਿਆ ਮੈਂ ਫੋਨ।
ਬੰਦ ਕਰ ਦੇ।
ਉਹ ਕਿੱਦਾਂ ਉਹਨੂੰ ਉਹਨੂੰ ਥੰਬ ਲੱਗੇ ਸੀ ਕਿੱਦਾਂ?
ਹਾਂ, ਉਹਦੇ ਵਿੱਚ ਉਹਦੇ ਵਿੱਚ ਉੱਪਰ ਚੜ ਗਿਆ, ਫਿਰ ਮੈਂ ਉੱਡ ਗਿਆ।
ਹੱਦ ਹੀ ਹੋ ਗਈ ਯਾਰ।
ਵਧੀਆ ਬੰਦ ਕਰ ਦੇ ਦੀਪੂ। ਬੜਾ ਪਾਣੀ ਮਾਰ ਪਾਣੀ ਨੇ, ਮਾਰ ਪਾਣੀ ਨੇ, ਮਾਰ ਪਾਣੀ।
ਹੈ ਮਾਰ ਪੈਣੀ ਮਾ- ਸਾਡੇ ਲਾਈਟ ਹੀ ਨਹੀਂ ਆਉਣ ਡਈ ਵੇ, ਤੇ ਦੋ ਵਜੇ ਦੀ ਬੰਦ ਹੋ ਗਈ। ਕਹਿੰਦੀ ਲਿਆ ਮੈਂ ਬਾਜੀ ਮਾਰਿਆ, ਇਹਨੇ ਥੱਲੇ ਜਾ ਆਪਣਾ ਹੀ। ਆਏ ਤੇ ਜੀ ਪਲਾਟ 'ਚ ਜਾਣ ਦੀ ਲੋੜ ਹੀ ਨਹੀਂ, ਉੱਥੇ ਪਾਣੀ ਹੋਣਾ ਉੱਥੇ ਤੇ ਵਾਧੂ।
ਆਹੋ।
ਉੱਥੇ ਤੇ ਘਾਹ ਵੀ ਨਹੀਂ ਅਜੇ ਪੁੱਟਿਆ ਜਿੰਨਾ ਤੈਨੂੰ ਡੈਡੀ ਡੈਡੀ ਦਾ ਘਾਹ ਹੀ ਨਹੀਂ ਲੱਭਣਾ ਤੇ।
ਉੱਥੇ ਤੇ ਅੱਤ ਹੋਈ ਆ ਕੱਲ੍ਹ ਹੀ ਹਲਦੀ ਇੰਨਾ ਇੰਨਾ ਪਾਣੀ ਚੜਿਆ, ਸਾਡਾ ਭਰੀਆਂ ਸ਼ਾਮੀ ਉਹਦਾ ਉਤਰ ਗਿਆ ਸੀ ਤੇ ਹੁਣ ਤੇ ਉਹਨੇ ਭਾਵੇਂ ਉਹ ਦਾ ਦੋ ਤਾਂ ਜਿੱਦਾਂ ਪੈਣ ਡਿਆ ਰਾਤ।
ਲਾ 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 ਲਾ।
ਨਾ ਜੰਮੀਆਂ।
ਯੰਮੀ, ਆ ਵੀ ਖਾ ਲਾ।
ਇਹ
ਦੀਪੂ, ਦੀਪੂ।
ਇਹ ਉਦਾਂ ਐਡ ਕੀਤੇ ਹੁੰਦੇ ਬੱਚੇ।
ਡਾਕਟਰ ਨੂੰ ਵੀਡੀਓ ਭੇਜਾਂ ਕਰ, ਡਾਕਟਰ ਸਾਹਿਬ ਮੈਂ ਰੋਟੀ ਖਾਣ ਨਹੀਂ ਹੈ ਕਹਿ ਦੇ।
ਦਸ ਨਹੀਂ ਦੱਸ।
ਕਹਾ ਹੁਣ ਨੀ- ਹੁਣ ਨਾ ਆਇਓ ਇੰਜੈਕਸ਼ਨ ਲਾਉਣ ਮੇਰੇ।
ਮੇਰੇ ਹੁਣ ਨਾ ਰਸਨ ਵਾਲੇ।
ਕਹਿੰਦਾ ਨਾ ਆਇਓ।
ਨਾ ਆਇਓ।
ਆ ਆ ਰੋਟੀ ਖਾਣੀ, ਕਹਾਂ ਮੈਂ ਰੋਟੀ ਅੱਧੀ ਖਾਊਂਗੀ।
ਯਾਰ ਮੈਂ ਬੜੀ ਅੱਛੀ ਆ।
ਮੈਂ ਅੱਧਾ ਖਾਊਂਗਾ।
ਹਾਂ, ਆਏ ਹੋਏ ਮੇਰੇ ਮੁੰਡੇ ਦੀ ਪੱਗ ਵੇਖੋ। ਇੱਧਰ ਸਰਦਾਰ ਜੀ, ਕੀ ਖਾ ਰਹੇ ਹੋ?
ਅੱਪਲ।
ਨਹੀਂ, ਆਪਾਂ ਪੰਜਾਬੀ ਬੋਲਦੇ, ਆਪਾਂ ਸਰਦਾਰ ਹਾਂ। ਕੀ ਖਾ ਰਹੇ ਹੋ ਸਰਦਾਰ ਜੀ ਤੁਸੀਂ?
ਮਸਾਨੀਆਂ ਹਗੁਣ ਕੋੜਾ।
ਹਰਗੁਣ ਕੌਰ ਵੀ ਆ, ਸਰਦਾਰ ਜੀ ਵੀ ਹੋ। ਤੁਸੀਂ ਪੱਗ ਬੰਨੀ ਨਾ ਅੱਜ, ਆ ਵੇਖੋ ਉੱਪਰ ਦਸਤਾਰ, ਅੱਜ ਤੁਸੀਂ ਸਰਦਾਰ ਜੀ, ਠੀਕ ਆ? ਇੱਧਰ ਸਰਦਾਰ ਜੀ, ਇਹ ਕੀ ਖਾਣ ਡੇ ਜੇ?
ਐਪਲ।
ਐਪਲ। ਪੰਜਾਬੀ ਚ ਬੋਲੋ ਕੋ ਸੇਬ।
ਸੇਬ।
ਓਕੇ।
ਮੈਂ ਬੇਬੇ ਘਰ ਦੇ ਕੰਮ ਸਾਂਭ ਲਈ, ਮੈਂ ਚੱਲਿਆ ਮੇਲੇ।
ਉਹ ਘਰ ਦੇ ਕੰਮ ਸਾਰੇ ਸਾਂਭ ਲਓ, ਮੈਂ ਚੱਲਿਆ ਮੇਲੇ।
ਮੈਂ ਮਾਮਾ।
ਹਾਂ, ਆ ਲੈਣ ਵਾਸਤੇ ਆਏ ਆ, ਇਹਨੂੰ ਪਤਾ ਨਹੀਂ ਕੇਕ ਰਸ ਕਹਿੰਦੇ ਨੇ ਇਹਨੂੰ, ਉਹ ਨਹੀਂ ਫਰੂਟ ਬ੍ਰੈਡ ਕਹਿੰਦੇ, ਕੀ ਕਹਿੰਦੇ ਆ, ਫਰੂਟ ਬ੍ਰੈਡ ਜਾਂ ਜੋ ਵੀ ਹੈਗਾ। ਮੈਡਮ ਨੂੰ ਹੁਣ ਇਹਦੇ ਸਮਝ ਨਹੀਂ ਲੱਗਣ ਦੀ ਕੇਕ ਹੋ ਲੱਗੇ ਬੜੇ ਆ ਬਿਸਕਟ ਤੇ। ਫਿਰ ਮੈਂ ਕਿਹਾ ਮੈਡਮ ਆਹ ਕਰ ਦੇ ਠੀਕਰੀਆਂ ਜਿਹੀਆਂ ਪਤਲੀਆਂ ਪਤਲੀਆਂ ਮਣੀ ਵਸਦਾ ਹੀ। ਵੇਖ ਲਾ ਕੋਈ ਕਿਸੇ ਜੀ ਦਾ ਬਰਥਡੇ ਮਨਾਉਣਾ ਗੱਲ ਕਰ। ਵੇਖ ਵੈਰਾਈਟੀ ਲੱਗੀ ਆ। ਕਾਲਾ ਕਦੀ ਕੇਕ ਖਾਧਾ ਹੀ ਕਾਲਾ? ਆ ਵੇ ਆਹ ਆ ਕੌਣ ਕੌਣ ਖਾਂਦਾ ਜੀ? ਕਿਹਦੇ ਵਾਸਤੇ?
ਟੈਲੂ ਵਾਸਤੇ।
ਆ ਵਾ ਆ ਜਿਹੜਾ ਹੂੰ, ਬਟਾਲੇ ਦੇ ਬਾਰਿਸ਼ ਹਟਣ ਦਾ ਨਾਂ ਨਹੀਂ ਲੈਣ ਦੀ। ਕਰੋ ਚੈੱਕ, ਇਧਰ ਬੁਰੇ ਹਾਲ ਆ। ਮੈਂ ਚੱਲਿਆ ਦਵਾਈ ਲੈਣ ਵਾਸਤੇ, ਸਿਰ ਦਰਦ ਬਹੁਤ ਜ਼ਿਆਦਾ ਹੋਣ ਡਈ ਆ। ਇੱਧਰ ਨੂੰ ਵੇਖੋ, ਹੁਣ ਸੋਹਣਾ ਵੱਜਿਆ ਪਹਿਲਾਂ ਨਾਲੋਂ, ਹੁਣ ਵਧੀਆ। ਇਹ ਕੀ ਖਾਂਦੇ ਆ ਵਾ? ਹੈਂ, ਕੀ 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 ਨਾ ਭੇਜ ਜੇ?
ਪੱਗ ਬਣਾ ਕੇ ਦਿੰਦੇ ਮੈਂ।
ਅੱਛਾ, ਹਰਗੁਣ ਵਾਸਤੇ ਆਏ ਸ਼ਾਪਿੰਗ ਕਰਨ ਵਾਸਤੇ, ਇਹਦੇ ਕੱਪੜੇ ਲੈਣੇ ਹਰਗੁਣ ਦੇ ਇੱਥੋਂ। ਚਲੋ ਉੱਪਰ ਸਭ ਤੋਂ ਬਾਅਦ ਤੇ ਬਾਰਿਸ਼ ਹਟਣ ਦਾ ਨਾਂ ਨਹੀਂ ਲੈਣ ਦੀ, ਬਹੁਤ ਜ਼ਿਆਦਾ ਲਗਾਤਾਰ ਪਈ ਜਾਣ ਦੀ ਪਈ ਜਾਣ ਦੀ ਹੈ। ਥੱਕ ਗਏ ਬਸ। ਅੱਜ ਸਰਦਾਰ ਜੀ ਆਏ ਨੇ ਇੱਥੇ। ਇਹ ਨਾ ਜਿੱਦਾਂ ਮਰਜ਼ੀ ਬੰਦਾ ਆਪੇ ਵੇਖ ਲੇ ਵੀ ਹਨਾ, ਸਿਆਲ ਵਾਲੇ ਆ। ਹੋਰ ਕੀ ਆ। ਅੱਜ ਸੁਨੀਲ ਜਿਹੜੀ ਤੁਹਾਨੂੰ ਫਰੋਕ ਪਸੰਦ ਆਈ ਆ, ਹਾਂ। ਮੈਂ ਨਾ ਉਦੋਂ ਦੇਖ ਗਿਆ, ਮੈਨੂੰ ਆ ਵੀ ਬੜਾ ਪਸੰਦ ਆਇਆ ਹੈਗਾ। ਆਹ ਬਹੁਤ ਸੋਹਣਾ ਹੈ ਹਨਾ। Sandeep ਆ ਵੇਖਿਓ, ਆ ਵੀ ਸੋਹਣਾ। ਇੱਧਰ ਆ ਜਾ, ਇੱਧਰ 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 ਆ ਜਾ, ਇੱਧਰ ਆ ਜਾ। ਕਿਹੜਾ
ਪਾਪਾ ਗਾੜੀ ਦੀ ਦੇ ਦੋ।
ਨਾ ਹੁਣ ਹਮ ਲੈ ਤਾ ਨਾ ਪਾਪਾ ਨੇ, ਵੇਖਿਆ ਹੀ। ਚਲੋ ਆਓ, ਚਲੋ ਆਓ ਚੱਲੇ।
ਗਾੜੀ ਦੇ ਦੋ।
ਨਹੀਂ ਗਾੜੀ ਹੁਣ ਕੀ ਕਰਨੀ ਪੁੱਤ, ਇਹ ਨਹੀਂ ਲੈਣੀ ਹੁਣ, ਆਹ ਲਿਆ ਤਾ ਨਾ ਪਾਪਾ ਨੇ।
ਪਾਪਾ ਦੇ ਦੋ ਨਾ ਗਾੜੀ ਨਾ।
ਨਹੀਂ ਹੁਣ ਬਾਏ, ਮੈਂ ਚੱਲਿਆ, ਬਾਏ ਬਾਏ। ਮੈਂ ਜਾਵਾਂ ਕਿ ਮੈਂ ਗੁਣ ਆਇਆ
ਮੈਂ ਹੱਗੁਣ ਆਇਆ।
ਸਾਗ ਲਿਆਂਦਾ ਅੱਜ। ਚੱਲ ਕਹ ਮੈਂ ਭੇਜ ਗਿਆ। ਮੱਥਾ ਟੇਕਦੀ ਰਹਿੰਦੀ ਰੋਜ਼ ਹੀ, ਦੱਸ ਹੈਂ।
ਉੱਠ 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 ਉੱਠ। ਹਾਏ ਹਾਏ, ਪੁੱਤ ਭਿੱਜ ਕੇ ਆਇਆ ਸੀ। ਸਿਰ ਕਿੰਨਾ ਭਿੱਜਾ ਇਹਦਾ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਪੁੱਤ ਕਿੱਥੋਂ ਭਿੱਜ ਕੇ ਨਾ ਆਇਆ ਸੀ? ਹਾਏ ਹਾਏ, ਸਤਿ ਸ਼੍ਰੀ ਅਕਾਲ। ਕਿੱਥੋਂ ਭਿੱਜ ਕੇ ਗਏ ਜੇ ਹੈ? ਬਾਰਿਸ਼ ਰੁਕਦੀ ਨਹੀਂ। ਨਹੀਂ ਰੁਕੀ ਅਜੇ ਵੀ।
ਨਾ ਮੀਂਹ ਤੇ ਬਹੁਤ ਆ ਤੇ
ਹਾਏ ਮੋਹ ਅੱਜ ਕਿਤੇ ਮੀਂਹ ਇੰਨਾ ਹੀ ਆ ਗਿਆ, ਇੰਨਾ ਮੀਂਹ ਆ।
ਸੁਣੋ ਯਾਰ ਜੇ ਠੀਕ ਠੀਕ ਠਾਕ ਜੇ?
ਹੂੰ ਹਰਗੁਣ ਏਸੀ ਥੱਲੇ ਰਹਿ ਗਿਆ ਅੱਜ, ਇਹਦੀ ਫੇਰ ਮੱਤ ਵੱਜੀ ਪੂਰੀ।
ਨਹੀਂ
ਤੇ ਮੈਂ ਕਿਹਾ ਸਾਗ ਅਜੇ ਕਿੱਥੋਂ, ਲੋਕੀ ਤੇ ਅਜੇ ਬੀਜਣ ਡੇ ਆ।
ਨਹੀਂ ਉਹ ਨਾ ਲਿਆ ਕੇ ਤਾਂ ਉਹਨੇ ਮੁੰਡੇ ਨੇ ਇੱਕ ਨੇ।
ਮੈਂ ਘਰ ਆ ਗਿਆ।
ਘਰ ਆ ਗਿਆ।
ਕਿਹੜਾ ਸਾਗ?
ਮੈਂ ਲੱਗਾ ਬਣਾਉਣ ਮੈਗੀ।
ਤੇ ਇੱਧਰ ਸੰਦੀਪ ਲੱਗੀ ਬਣਾਉਣ ਸਾਗ। ਮੈਂ ਪਹਿਲਾਂ ਮੈਗੀ ਦਿਖਾਵਾਂ, ਇੱਧਰ ਸਾਗ ਲੱਗਾ ਬਣਨਾ ਵੇਖੋ। ਉਹ ਮੈਂ ਕੱਟ ਦਿੱਤਾ ਹੈ, ਸੰਦੀਪ ਨੇ ਧੋਤਾ ਹੈ ਤੇ ਮੰਮੀ ਨੇ ਤੇ ਇਹਨੇ ਚੁੱਕਿਆ ਦੋਵਾਂ ਜਾਣਿਆਂ ਨੇ। ਆ ਆ ਇੰਨਾ ਗੰਦ ਹੀ ਨਿਕਲਿਆ ਪਾਲਕ ਚੋਂ, ਤੁਹਾਡਾ ਭਲਾ ਹੋ ਜੇ। ਚਲੋ ਕੋਈ ਨਹੀਂ। ਸੰਦੀਪ ਦੇ ਨਾਲ ਲੱਕ ਪੀੜ ਹੋਈ ਹੈ ਤੇ ਕੀ ਬੋਲਣ ਦੇ ਪੁੱਤ ਤੁਸੀਂ?
ਨਾਲੀਆਂ। Thank you.
ਕਹਿੰਦੀ ਮੈਂ ਨਾਲ ਹੀ ਆ, ਮੈਂ ਲੱਗ ਗਈ ਆ। ਫੇਰ ਬੋਲਦੇ ਇੱਕ ਵਾਰੀ।
ਅਕਮ ਸੈਰੋਨਾ।
ਬੜੀ ਪੀੜ ਹੁੰਦੀ,
ਮੰਮਾ ਪੀੜ ਹੁੰਦੀ ਓ।
ਲੱਕ ਬੜਾ ਪੀੜ ਹੋਣ ਡਿਆ। ਆਪਣਾ
ਹਾਂਜੀ ਅਮਾ, ਅਮਾ, ਬੱਬੂ।
ਵੀ ਮੈਂ ਕੀ ਕਹਿਣਾ ਮੈਨੂੰ?
ਯਾ। ਮੈਂ ਲੱਗ ਗਈ ਆ, ਹੋਰ ਕੀ?
ਹੋਰ ਕੀ। ਮੀਂਹ ਨਹੀਂ ਹਟਿਆ ਨਾ ਹਲੇ ਤੱਕ, ਬਹੁਤ ਮੀਂਹ ਪੈਣ ਡਿਆ ਅੱਜ ਪੂਰਾ ਦਿਨ।
ਨਾ ਨਹੀਂ ਨਹੀਂ ਹਟਿਆ। ਉਧਰ ਹੜ੍ਹ ਹੁੜ ਆਉਣ ਡੇ ਬਹੁਤ, ਇੱਧਰ ਉੱਧਰ ਬੜਾ ਮਾੜਾ ਹਾਲ ਹੀ ਗੁਰੂਆ।
ਹਾਂਜੀ, ਮੈਂ ਤਾਂ ਜਿੰਨਾਂ ਦੇ ਘਰਾਂ 'ਚ ਪਾਣੀ, ਉਹਨਾਂ ਨੂੰ ਵਿਚਾਰਿਆਂ ਨੂੰ ਕਿੰਨੀ ਦਿੱਕਤ ਆ।
ਹੋਰ ਕੀ ਹੈ।
ਉਹਨਾਂ ਉਦਾਂ ਜੇ ਫੋਨ ਬਾਹਰ ਵਗਦਾ।
ਇੱਧਰ ਬਣ ਡਿਆ ਸਾਗ। ਛਾਲ ਮਾਰਦਾ ਪੁੱਤ, ਛਾਲ ਮਾਰੋ, ਛਾਲ ਮਾਰੋ ਇੱਥੇ। ਵਨ ਟੂ ਥ੍ਰੀ। ਓ ਤੇਰੀ। ਮੈਂ ਡੀਕਣ ਡਿਆ ਰੋਟੀ, ਮੈਂ ਸਾਗ ਨਾਲ ਖਾਂਦੇ, ਕਹਿੰਦੇ ਸਾਗ ਨੂੰ ਤੜਕਾ ਸਵੇਰੇ ਲਾਉਣਾ ਹੈ। ਹੈਂ ਡੈਡੀ? ਹੈਂ, ਕੀ ਪਤਾ ਕੀ ਕਰਨਾ ਮੈਂ। ਫੜਾ, ਕੀ ਲੈਣਾ ਈ ਆ? ਫੜਾ ਦੇ ਦਾਦੀ ਨੂੰ, ਦਾਦੀ ਨੂੰ। ਮੈਂ ਆ ਕੀ ਆ?
ਮਾਸਾ
ਜਦ ਦਾਦਾ ਨੂੰ ਦਿਖਾ ਕੇ ਆਤਾ ਆਤਾ ਹੈ, ਜਦ ਦਾਦਾ ਨੂੰ ਦੇ ਆਓ।
ਪਾਣੀ ਉਹ ਨਾ
ਦਾਦਾ ਕਹੋ, ਦਾਦਾ ਇਹ ਆਤਾ। ਲੈ ਵੀ ਆ ਬਣ ਵੀ ਗਿਆ ਸਾਗ ਬੜੀ ਛੇਤੀ
ਪਾਲਕ ਤੇ ਹੈਗੀ ਨਿਰੀ ਤੇ।
ਬਣ ਗਿਆ। ਇਹਨੇ ਕਹਿਣਾ ਚੱਪਲਾਂ ਪਾਈਆਂ ਭਰਾ, ਹੁਣ ਕੁੱਕਰ ਲਵਾ ਲਈਏ ਗਰਮ, ਕੀ ਕਰੀਏ ਕਹਿੰਦੇ ਵੀ
ਹਾਂ, ਕੁੱਕਰ ਗਰਮ ਬੜਾ ਵਾ ਨਾ।
ਕੁੱਕਰ ਜਿਹੜਾ ਗਰਮ ਬਹੁਤ ਜ਼ਿਆਦਾ ਫਿਰ ਨਾ ਲੱਗੇ। ਤੇ ਹੁਣ ਥੋੜਾ ਤੜਕਾ ਲੈਣਾ ਹੈ।
ਹੁਣ ਬੋਰੀਆਂ ਬਾਰੀਆਂ ਤੇ ਉਹ ਲੱਭਦੀਆਂ ਨੀ, ਸੇਬਿਆਂ ਵਾਲੀਆਂ ਬੋਰੀਆਂ ਨੀ ਹੁੰਦੀਆਂ, ਉਹ ਦਾਦੀ ਢਾਡੀ ਆਲੇ ਦੁਆਲੇ ਵਲੇਟ ਲੈਂਦੀ ਹੁੰਦੀ ਸੀ।
ਹਾਂ ਹਮ। ਤੇ ਉਹ ਮੰਮੀ ਇਹਨੂੰ ਹੁਣ ਤੜਕਣਾ ਕਿ ਨਹੀਂ?
ਨਹੀਂ, ਸਵੇਰੇ ਕਰ ਲਾਂਗੇ।
ਨਹੀਂ ਹੁਣ ਨਹੀਂ ਤੜਕਣਾ। ਲੈ ਕੀ ਆ, ਇੱਕ ਵਾਰੀ ਫਿਰ ਉਦਾਂ ਨਸਾਂ ਹੀ ਬਣਾਈ। ਸਾਡਾ ਵਲੌਗ ਨਾ ਕਈ ਵਾਰੀ ਕੋਈ ਜਣੇ ਕਈ ਜਣੇ ਕਹਿੰਦੇ ਵੀ ਇੰਗਲਿਸ਼ ਦੇ ਵਿੱਚ ਆਉਂਦਾ, ਜਿੱਦਾਂ ਨਾ ਮ- ਆਪਾਂ ਭਾਸ਼ਾ ਕੀਤੀ ਹੋਈ ਆਪਾਂ ਇੰਗਲਿਸ਼ ਦੀ, ਠੀਕ ਆ, ਤੇ ਉਹਦੇ ਵਿੱਚ ਨਾ ਤੁਸੀਂ ਲੈਂਗੁਏਜ ਚੇਂਜ ਕਰ ਲਿਆ ਕਰੋ, ਠੀਕ ਆ। ਪੰਜਾਬੀ ਸੁਣਨਾ ਪੰਜਾਬੀ 'ਚ, ਜਿੰਨਾ ਇੰਗਲਿਸ਼ ਸੁਣਨਾ ਇੰਗਲਿਸ਼ ਦੇ ਵਿੱਚ, ਉਹ ਭਾਸ਼ਾ ਕੀਤੀ ਹੋਈ ਹੈ ਚੇਂਜ ਆਪਾਂ।